ਗਲਾਸ ਦੇ ਦਿਓ ਜੀ, ਪਾਣੀ ਰੱਖ ਦਿਓ, ਗਲਾਸ ਦੇ ਦਿਓ ਜੀ।
ਬਾਬੀ ਵੇਖ ਕੇ ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ।
ਬਾਈ ਜੀ, ਹੁਣ ਮੇਰੀ ਇੱਕ ਬੇਨਤੀ ਮੰਨੋ ਉਹਨਾਂ ਨੂੰ ਨਾ।
ਫੋਟੋ ਬਣਾਇਆ।
ਆ ਸਾਗ ਪਾਓ ਪਿੱਛੇ ਸਵੇਰੇ ਬਾਈ।
ਬਾਬਾ ਜੀ, ਅਸੀਂ
ਪਾਣੀ
ਆ ਪਾਇਓ ਬਾਬਾ ਜੀ, ਬਾਬਾ ਜੀ, ਸਾਗ ਪਾ ਦਿਓ। ਇੱਕ ਰੋਟੀ ਨਾ ਪਾਇਓ ਜੀ।
ਮਿੰਦਰ ਮਾਸਟਰ ਦੇ ਮੁੰਡੇ ਨੇ ਸਾਨੂੰ ਮਾਰਤਾ ਖਾ ਖਾ ਕੇ ਖਾ ਗਿਆ ਸਰ, ਕਣਕਾਂ ਵੀ ਆਇਆ।
ਸੁਣ ਕੇ ਮੰਡੀ ਆਏ ਆ, ਮੰਡੀ ਦੀਆਂ ਗੱਲਾਂ। ਕਿੰਨੇ ਦਿਨ ਹੋ ਗਏ ਬੈਠਿਆਂ ਨੂੰ?
ਝਾੜੂ ਵਾਲੇ ਕਹਿੰਦੇ ਜੀ ਸਾਡੀ ਪਾਰਟੀ ਸ਼ਾਮਲ ਹੋ ਜਾਓ, ਦੂਜੇ ਦਿਨ ਨੂੰ ਵਿਆਹ।
ਤੇ ਜਿਹੜੇ ਝਾੜੂ
ਬੀਜੇਪੀ ਵਾਲਿਆਂ ਨੇ ਸਾਡੀ ਪਾਰਟੀ ਸ਼ਾਮਲ ਹੋ ਜਾਓ, ਘੰਟੇ ਬਾਅਦ।
ਰੋਟੀ ਪੁੱਛ ਲਓ ਚੰਨੀ ਸਾਹਿਬ ਨੂੰ।
ਮੈਂ 40 ਸਾਲ ਕੱਢ ਲਏ।
ਤੁਸੀਂ ਦਿਓ। ਸਾਗ ਪਾਇਓ ਭਾਜੀ ਯਾਰ। ਨਾਲ ਹੀ ਆ ਭਰਾਵਾ।
ਸੁਣ ਲੈਣ ਦਿਓ, ਚੁੱਪ। ਉਹ ਚੁੱਪ ਕਰ ਦਿਓ ਯਾਰ।
ਲਓ ਟਿਕਟ ਤਾਂ ਸਹੀ ਹੈ।
ਉਹ ਚੁੱਪ ਚੁੱਪ।
ਇੱਕ ਲਾਉਣ ਵੇਲੇ ਜੋ 26 ਝੋਨਾ ਸਾਡੇ ਤੋਂ ਲਵਾਈ ਗਈ ਤੇ ਹੁਣ ਕਾਰਡ ਤੇ ਲੈਂਦੀ ਹੈ। ਇੱਕ ਮਹੀਨੇ ਤੋਂ ਝੋਨੇ ਚੱਲ ਗਏ। 15 15 ਮਣ ਦਾ ਨੁਕਸਾਨ ਹੋਇਆ ਜੀ ਕਿੱਲੇ ਦਾ। 15 15 ਮਣ ਦਾ ਨੁਕਸਾਨ ਹੋ ਗਿਆ ਜਾਣਾ।
ਇਹ ਪੰਜ ਪੰਜ ਮਣਾ ਕਈ
ਸਰਕਾਰ ਆਪ ਕਾਟ ਲਵਾ ਰਹੀ, ਸਰਕਾਰ ਆਪ ਕਾਟ ਲਵਾ ਰਹੀ।
ਸਾਡੇ ਵੀ 26
ਫਿਰ ਉਹ ਗਾਂਹ ਦੇਣੇ ਉਹਨਾਂ ਨੇ ਆਪਦੇ
ਐ ਇੰਸਪੈਕਟਰ ਮੰਡੀ ਦੇ ਵਿੱਚ ਨਹੀਂ ਆਉਂਦਾ ਜੀ, ਸੈਲਰ ਵਾਲਾ ਬੰਦਾ ਕਿੱਥੇ।
ਸੈਲਰ ਵਾਲਿਆਂ ਨੂੰ ਆਪ ਨੂੰ ਬਹੁਤ ਘਾਟਾ ਪਿਆ ਪਿਛਲੇ ਸਾਲ।
ਠੀਕ ਹੈ ਜੀ।
ਗਲਾਸ ਲਈ ਚੰਨੀ ਸਾਹਿਬ ਜੀ, 19 ਤਰੀਕ ਦਾ ਝੋਨਾ ਵੇਚਿਆ, ਪਰਚੇਜ ਨਹੀਂ ਆ ਗਈ ਤੇ ਫੱਟੀਆਂ ਨੀਲੀਆਂ ਦੀਆਂ ਪਰਚੀਆਂ ਲੈ ਕੇ ਚਲੇ ਗਏ ਆ। ਤੇ ਸਾਡੇ ਇਹ ਐਮਐਲਏ ਸਾਹਿਬ ਤੇ ਸਾਡੇ ਪ੍ਰਧਾਨ ਤੇ ਸਾਡੇ ਬੱਚੇ, ਸਾਨੂੰ ਪਤਾ ਪੈਸੇ ਅਸੀਂ ਕਹੀ ਆਪੇ ਲਾ ਲਾਂਗੇ, ਕਿਹੜਾ ਇਹਨੂੰ ਕਰੋ ਕਿਸਮਤ ਜਿਵੇਂ ਦਾ ਚੁੱਕ ਦੇ। 19 ਤਰੀਕ ਤੋਂ ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ। ਇੱਕ ਨਹੀਂ, ਮੈਂ 20 ਬੰਦਿਆਂ ਤੋਂ 50 100 ਤੋਂ ਕੁਹਾ ਸਕਦਾ।
ਡੀਏਪੀ ਹੋਰ ਮਿਲਦੀ ਜੀ, ਡੀਏਪੀ ਨਹੀਂ ਵਾਂ ਤੱਕ ਬੈਠੇ। ਹਾਂਜੀ ਹਾਂ।
ਜੇ ਆਪਾਂ 3000 ਦੀ ਡੀਏਪੀ
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਬੜੀ ਖੁਸ਼ੀ ਹੋਈ
ਮੈਂ ਉੱਤੇ ਬੁਲਾ ਕੇ ਸਾਰਿਆਂ ਨੂੰ ਝਾੜ ਪੱਤ ਕਰੀ।
ਹਾਂਜੀ ਹਾਂਜੀ।
ਲੇਕਿਨ ਉਦੋਂ ਤੋਤੇ ਵਾਂਗੂ ਬੋਲੀ ਜਾਂਦੇ, ਕਹਿੰਦੇ ਇਹ ਸਾਰਾ ਕੁਝ ਠੀਕ ਹੈ ਪੰਜਾਬ ਦੇ ਵਿੱਚ।
ਕੋਈ ਠੀਕ ਲੀਟਰ ਹੈ ਜੀ ਉਹ 600 ਦਾ ਲੀਟਰ, ਉਹ ਕੰਮ ਹੀ ਨਹੀਂ ਕੋਈ।
ਜ਼ਿਮੀਦਾਰ ਦਾ ਤਾਂ ਬੜਾ ਬੁਰਾ ਹਾਲ, ਜ਼ਿਮੀਦਾਰ ਦਾ ਤਾਂ ਕੋਈ ਬਾਂਹ ਫੜਦਾ ਨਹੀਂ।
ਸਰ ਜੀ, ਇੱਕ ਹੋਰ ਇਹਦੀ ਨਵੀਂ ਹੈ, ਆੜਤੀਏ ਮੈਨੂੰ ਨਹੀਂ ਪਤਾ, ਤਲਵੰਡੀ ਭਾਈ ਦੇ ਆੜਤੀਏ ਕਹਿ ਰਹੇ ਗਾਂਹ ਨੂੰ ਝੋਨਾ ਨਾ ਲਾਓ, ਸਾਡੇ ਨਾਲ ਕੋਈ ਆੜਤ ਨਾ ਕਰੋ ਝੋਨੇ ਬਾਰੇ। ਮੈਨੂੰ ਹੋਰ ਕਿਤੋਂ ਦਾ ਨਹੀਂ ਪਤਾ, ਝੂਠ ਮਾਰਨਾ ਬੜਾ ਗੁਨਾਹ, ਸਾਡਾ ਸਪਾਸ ਦੀ ਗੱਲ ਹੈ।
ਸਰਕਾਰਾਂ ਦਾ ਮਨਸਾ ਹੀ ਹੈ ਕਿ ਕਿਸਾਨੀ ਇਹਨਾਂ ਨੇ ਝੋਨਾ ਲੱਗਣਾ ਬੰਦ ਕਰਨਾ ਇਹ ਤਾਂ ਕਿ ਐਮਐਸਪੀ ਨਾ।
ਉਹ ਹਾਂ, ਉਹਦੇ ਤੋਂ ਬਿਨਾਂ, ਝੋਨੇ ਤੋਂ ਬਿਨਾਂ ਕੋਈ ਵਸੀਲਾ ਹੈ ਨਹੀਂ ਕਿਸਾਨ ਦਾ।
ਹੁਣ ਆਪਣਾ ਥੋੜਾ ਆਪਣੀ ਸਰਕਾਰ ਦੂਸਰਿਆਂ ਦੇ ਐਮਐਸਪੀ ਨਹੀਂ ਦਿੰਦੇ, ਚੱਕਦੇ ਨਹੀਂ।
ਟਰਾਲੀ ਲਾ ਜਾਂਦੇ ਅੱਗੇ ਸਰਕਾਰ ਵੇਲੇ ਦੇ ਉਦੋਂ ਮੁੜ ਕੇ ਲਾਉਂਦੇ ਨੇ।